ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Balkar thind, ਸਵਾਗਤ ਹੈ YouTube channel ਤੇ। ਸੋ ਦੋਸਤੋ, ਆ ਮੱਕੀ ਤੇ ਅੱਜ ਪਹਿਲੀ ਸਪਰੇਅ ਕਰ ਰਹੇ ਹਾਂਗੇ। ਮੱਕੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਸੋ ਇਹ ਤੇ ਅੱਜ ਪਹਿਲੀ ਸਪਰੇਅ ਕਰ ਰਹੇ ਹਾਂ। ਸੋ ਕੁਝ ਕਿਸਾਨ ਵੀਰਾਂ ਦਾ ਮੰਨਣਾ ਹੁੰਦਾ ਕਿ ਬ੍ਰਾਂਡਡ ਦਵਾਈਆਂ ਹੀ ਕੰਮ ਕਰਦੀਆਂ ਨੇ, ਨਾਲੇ ਵੀਰੇ ਖੁਦ ਦਵਾਈਆਂ ਰੱਖਦੇ ਆ, ਪਰ ਆਹ ਦੇਖ ਸਕਦੇ ਹੋ ਨਾਰਮਲ ਕੰਪਨੀਆਂ ਦੀਆਂ ਦਵਾਈਆਂ, ਨਾਰਮਲ ਟੈਕਨੀਕਲ, ਕੋਈ ਇਹ ਨਹੀਂ ਵੀ ਬਾਹਲੇ ਜ਼ਿਆਦਾ ਹਾਈ ਫਾਈ ਛਿੜਕਣੀਆਂ ਨੇ। ਆਹ ਦੇਖ ਸਕਦੇ ਹੋ ਤੁਸੀਂ, ਕੋਈ ਬ੍ਰਾਂਡਡ ਕੰਪਨੀ ਨਹੀਂ ਗੀ। ਮੈਟਰ ਵੀਰੇ ਕੰਪਨੀ ਨਹੀਂ ਰੱਖਦੀ, ਮੈਟਰ ਰੱਖਦਾ ਉਹਦੇ ਵਿਚਲਾ ਟੈਕਨੀਕਲ ਪ੍ਰੋਪਰ ਹੈ, ਕਿਉਂਕਿ ਵਿੱਚ ਕੁਛ ਕੰਪਨੀਆਂ ਨਾ ਟੈਕਨੀਕਲ ਨਹੀਂ ਪ੍ਰੋਪਰ ਪਾਉਂਦੀਆਂ, ਕਿਉਂਕਿ ਆਪਾਂ ਮਿਸ ਬ੍ਰਾਂਡਡ ਦੇਖਦੇ ਹਾਂ, ਬਹੁਤ ਸਾਰੇ ਸੈਂਪਲ ਫੇਲ ਹੋਏ ਵੇ ਬਹੁਤ ਦਵਾਈਆਂ ਦੇ। ਸੋ ਇੱਥੇ ਮੈਟਰ ਕਰਦੇ ਵੀ ਟੈਕਨੀਕਲ ਉਹਦੇ ਵਿੱਚ ਕਿੰਨਾ ਕੁ ਹੈਗਾ। ਤੇ ਰਹੀ ਗੱਲ ਮੱਕੀ ਦੀ, ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਵਾਈ ਦਾ ਰਿਜ਼ਲਟ ਆਉਣ ਤੋਂ ਬਾਅਦ ਵੀ ਵੀਡੀਓ ਬਣਾਵਾਂਗੇ। ਤੇ ਆਹ ਦੇਖ ਸਕਦੇ ਹੋ ਸੁੰਡੀ ਦਾ ਅਟੈਕ, ਮੱਕੀ ਦੀ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ। ਸੋ ਬਾਈ ਜੀ, ਪਹਿਲੀ ਸਪਰੇਅ ਆ ਜਿਹੜੀ ਅੱਜ ਹੋ ਰਹੀ ਹੈ ਇਸ ਮੱਕੀ ਤੇ। ਸੋ ਕਿੰਨਾ ਕਿੰਨਾ ਕਿਸਾਨ ਭਰਾਵਾਂ ਨੇ ਪਹਿਲੀ ਜਿਹੜੀ ਸਪਰੇਅ ਆ ਉਹ ਕਿਹੋ ਜਿਹੇ ਟੈਕਨੀਕਲ ਵਰਤੇ ਨੇ, ਸਾਨੂੰ ਕਮੈਂਟ ਜ਼ਰੂਰ ਕਰਕੇ ਦੱਸਿਓ। ਇਸ ਸਮੇਂ ਸੁੰਡੀ ਦਾ ਅਟੈਕ ਪੂਰਾ ਗਾ ਮੱਕੀ ਤੇ, ਦੇਖ ਸਕਦੇ ਹੋ। ਸੋ ਦੋਸਤੋ, ਇਸ ਮੱਕੀ ਦੀ ਕੰਡੀਸ਼ਨ ਬਾਰੇ ਕੀ ਕਹੋਗੇ ਤੇ ਕਿਹੜੇ ਕਿਹੜੇ ਕਿਸਾਨ ਵੀਰਾਂ ਨੇ ਕਿਹੜੇ ਕਿਹੜੇ ਟੈਕਨੀਕਲ ਵਰਤੇ ਨੇ, ਕਿਹੜੀਆਂ ਦਵਾਈਆਂ ਜਿਹੜੀ ਪਹਿਲੀ ਸਪਰੇਅ ਮੱਕੀਆਂ ਦੇ ਉੱਪਰ ਕੀਤੀ ਆ। ਤੇ ਤੁਹਾਨੂੰ ਮੱਕੀ ਵੀ ਦਿਖਾਈ ਸੀ ਜਿੱਦੇ ਇਹਦਾ ਗੁਜ਼ਾਰਾ ਕੀਤਾ ਸੀ। ਕੋਈ ਵੱਡੀ ਵੈਰਾਈਟੀ ਨਹੀਂ ਹੈਗੀ ਗੀ ਇਹ। ਵੱਡੀ ਵੈਰਾਈਟੀ ਕਹਿਣ ਦਾ ਭਾਵ ਕੋਈ ਜ਼ਿਆਦਾ ਨਾਮਵਰ ਵੈਰਾਈਟੀ ਨਹੀਂ ਬੀਜੀ ਵੀ ਆਪਾਂ ਨੇ, ਸਿਰਫ 858 ਵੈਰਾਈਟੀ ਆ ਇਹ ਸੀਪੀ ਸੀਡ ਦੀ। ਇਹ ਨਹੀਂ ਕਹਿੰਦੇ ਵੀ ਮਾੜੀ ਆ, ਬਟ ਇਹ ਆ ਵੀ ਚਲੋ ਜਿਨ੍ਹਾਂ ਦਾ ਨਾਮ ਆ ਕੰਪਨੀਆਂ ਦਾ, ਉਹਨਾਂ ਚੋਂ ਨਹੀਂ ਹੈਗੀ ਗੀ ਆਪਣੇ ਇਸ ਏਰੀਏ ਦੇ ਵਿੱਚ। ਸੋ ਮੱਕੀ ਦਾ ਜਰਮੀਨੇਸ਼ਨ ਤਾਂ ਬਹੁਤ ਵਧੀਆ ਹੋਇਆ। ਹੁਣ ਰਹੀ ਗੱਲ ਮੱਕੀ ਨੂੰ ਸਾਂਭਣ ਦੀ, ਸੋ ਅੱਜ ਪਹਿਲੀ ਸਪਰੇਅ ਜਿਹੜੀ ਹੈਗੀ ਆ ਉਹ ਕਰ ਰਹੇ ਆ, ਤੇ ਇਸ ਤੋਂ ਬਾਅਦ ਆਉਣ ਵਾਲੇ ਦਿਨਾਂ 'ਚ ਦਵਾਈ ਦਾ ਰਿਜ਼ਲਟ ਕੀ ਆ ਉਹ ਵੀ ਤੁਹਾਡੇ ਸਾਹਮਣੇ ਰੱਖਾਂਗੇ, ਕਿਉਂਕਿ ਵੀਡੀਓ ਦੇ ਜ਼ਰੀਏ ਆਪਾਂ ਹਰ ਇੱਕ ਜਿਹੜੀ ਹੈਗੀ ਹੈ ਇਹਦੀ ਮੱਕੀ ਦੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਸੋ ਬਾਕੀ ਜ਼ਰੂਰੀ ਹੁੰਦਾ ਵੀਰੇ ਦਵਾਈ ਦਾ ਘੋਲ। ਤੁਸੀਂ ਦੇਖ ਸਕਦੇ ਹੋ ਤਕਰੀਬਨ ਪਿਛਲੇ 10 ਮਿੰਟਾਂ ਤੋਂ ਸਿਰਫ ਦਵਾਈ ਘੋਲਣ ਤੇ ਲਾਇਆ ਪਿਆ ਵਾ। ਪੂਰੇ 10 ਮਿੰਟ ਹੋ ਗਏ ਦਵਾਈ ਘੋਲ ਰਿਹਾ ਗਾ। ਤੇ ਤਿੰਨਾਂ ਦੇ ਘੋਲ ਦੇਖੋ ਅਲੱਗ-ਅਲੱਗ ਵਿੱਚ, ਕਿਸਾਨ ਵੀਰ ਇੱਕੋ ਹੀ ਬਾਲਟੀ ਦੇ ਵਿੱਚ ਸਾਰੇ ਦਵਾਈਆਂ ਇਕੱਠੀਆਂ ਘੋਲ ਲੈਂਦੇ ਨੇਗੇ। ਸੋ ਬਾਈ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਤੁਹਾਡਾ ਕੀ ਕਹਿਣਾ ਗਾ ਇਸ ਦਵਾਈ ਬਾਰੇ ਜਾਂ ਇਸ ਮੱਕੀ ਬਾਰੇ, ਤੇ ਤੁਸੀਂ ਕਿਹੜੇ ਕਿਹੜੇ ਦਵਾਈਆਂ ਵਰਤੀਆਂ ਨੇ, ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਕਮੈਂਟ ਕਰਿਓ। ਵੀਡੀਓ ਨੂੰ ਸ਼ੇਅਰ ਕਰ ਲਿਓ। ਇੱਦਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਦੋਸਤੋ। ਸੋ ਧੰਨਵਾਦ, ਧੰਨਵਾਦ ਵੀਰੋ।